ਸਤਿ ਸ਼੍ਰੀ ਅਕਾਲ, ਮੈਂ ਸੰਪਾਦਕ ਸ਼ਰਨਦੀਪ ਸਿੰਘ। ਮੋਗੇ ਜ਼ਿਲ੍ਹੇ ਦੇ ਵਿੱਚ ਇੱਕ ਪਰਿਵਾਰ ਦੇ ਨਾਲ ਇੱਕ ਲੜਕੀ ਦੇ ਨਾਲ ਵਿਆਹ ਦੇ ਨਾਂ ਦੇ ਉੱਪਰ ਹੋਈ ਅਣਸੁਖਾਵੀਂ ਵੱਡੀ ਠੱਗੀ। ਇਸ ਠੱਗੀ ਨੂੰ ਸੁਣ ਕੇ ਪਰਿਵਾਰਕ ਮੈਂਬਰਾਂ ਦੇ ਉੱਡ ਗਏ ਹੋਸ਼ ਅਤੇ ਲੜਕੀ ਦਾ ਰੋ ਰੋ ਕੇ ਹੋਇਆ ਬੁਰਾ ਹਾਲ। ਜੀ ਹਾਂ, ਮੋਗੇ ਜ਼ਿਲ੍ਹੇ ਦੇ ਇੱਕ ਪਿੰਡ ਦੇ ਵਿੱਚ ਇੱਕ ਪਰਿਵਾਰ ਦੀ ਲੜਕੀ ਦੇ ਨਾਲ ਬਾਘਾ ਪੁਰਾਣਾ ਪਿੰਡ ਦੇ ਪਰਿਵਾਰ ਨਾਲ ਇੱਕ ਲੜਕੇ ਦਾ ਵਿਆਹ ਹੋਣਾ ਨਿਸ਼ਚਿਤ ਹੋਇਆ। ਇੱਕ ਹਫ਼ਤਾ ਪਹਿਲਾਂ ਹੀ ਮੰਗਣੀ ਹੋਈ ਅਤੇ ਬਰਾਤ ਲਿਆਉਣ ਦਾ ਦਿਨ ਨਿਸ਼ਚਿਤ ਕਰ ਦਿੱਤਾ ਗਿਆ। ਬਰਾਤ ਦੀਆਂ ਪੂਰੀਆਂ ਤਿਆਰੀਆਂ ਮਾਪਿਆਂ ਵੱਲੋਂ, ਲੜਕੀ ਵਾਲਿਆਂ ਵੱਲੋਂ ਕੀਤੀਆਂ ਗਈਆਂ। ਬਰਾਤ ਵਾਲੇ ਦਿਨ ਲੜਕੀ ਨੂੰ ਚੂੜਾ ਪਹਿਨਾ ਦਿੱਤਾ ਗਿਆ ਅਤੇ ਬਰਾਤ ਦੀ ਉਡੀਕ ਕੀਤੀ ਜਾ ਰਹੀ ਸੀ, ਤਾਂ ਸ਼ਾਮ ਦੇ ਚਾਰ ਵਜੇ ਤੱਕ ਬਰਾਤ ਨਹੀਂ ਆਈ, ਤਾਂ ਲੜਕੀ ਦੇ ਪਰਿਵਾਰ ਨੇ ਫੋਨ ਰਾਹੀਂ ਸੰਪਰਕ ਕੀਤਾ ਕਿ ਬਰਾਤ ਅੱਜ ਅਜੇ ਤੱਕ ਕਿਉਂ ਨਹੀਂ ਆਈ। ਤਾਂ ਵਿਚੋਲਣ ਅਤੇ ਲੜਕੇ ਦੇ ਪਰਿਵਾਰ ਨੇ ਜੋ ਕਹਾਣੀ ਦੱਸੀ, ਉਸ ਨਾਲ ਲੜਕੀ ਦੇ ਪਰਿਵਾਰਕ ਮੈਂਬਰਾਂ ਦੇ, ਰਿਸ਼ਤੇਦਾਰਾਂ ਦੇ ਅਤੇ ਲੜਕੀ ਦੇ ਉੱਡ ਗਏ ਹੋਸ਼, ਕਿਉਂਕਿ ਲੜਕਾ ਪਹਿਲਾਂ ਹੀ ਕੋਰਟ ਮੈਰਿਜ ਕਰਵਾਇਆ ਚੁੱਕਿਆ ਸੀ ਅਤੇ ਉਸਨੇ ਧੋਖੇ ਦੇ ਨਾਲ ਦੂਸਰੀ ਵਾਰ ਮੰਗਣੀ ਕੀਤੀ ਅਤੇ ਦੂਸਰਾ ਵਿਆਹ ਕਰਵਾਉਣ ਜਾ ਰਿਹਾ ਸੀ, ਜਿਸ ਨੂੰ ਲੈ ਕੇ ਇੱਕ ਵੱਡਾ ਮਾਮਲਾ ਸਾਹਮਣੇ ਆਇਆ ਹੈ ਅਤੇ ਲੜਕੀ ਦੇ ਪਰਿਵਾਰ ਨੇ ਪੰਜਾਬ Women Commission ਨੂੰ ਅਤੇ ਪੁਲਿਸ ਪ੍ਰਸ਼ਾਸਨ ਨੂੰ ਗੁਹਾਰ ਲਾਈ ਹੈ ਕਿ ਉਹਨਾਂ ਨੂੰ ਬਣਦਾ ਇਨਸਾਫ ਦਿੱਤਾ ਜਾਵੇ ਅਤੇ ਉਹਨਾਂ ਨਾਲ ਜੋ ਇਹ ਘਟਨਾ ਵਾਪਰੀ ਹੈ, ਉਸ ਦਾ ਸਾਫ਼ ਇਨਸਾਫ ਮਿਲਣਾ ਚਾਹੀਦਾ ਹੈ। ਤੁਸੀਂ ਵੀਡੀਓ ਵਿੱਚ ਦੇਖੋਗੇ ਕਿਸ ਤਰ੍ਹਾਂ ਲੜਕੀ ਗੁਹਾਰ ਲਾ ਰਹੀ ਹੈ ਅਤੇ ਸਾਰਾ ਮਾਮਲਾ ਦੱਸ ਰਹੀ ਹੈ।
ਕੁੜੀ ਲੈ ਕੇ ਅਸੀਂ ਗਏ ਵੀ ਦੱਸੋ ਕੀ ਗੱਲਬਾਤ ਹੋਈ, ਅਸੀਂ ਤੁਹਾਡੀ ਘਰੇ ਵੇਟ ਕਰੀ ਜਾਂਦੇ ਹਾਂ। ਕਹਿੰਦੇ ਵੀ ਅਸੀਂ ਲਾਵਾਂ ਫੇਰੇ ਨਹੀਂ ਕਰਨੇ। ਮੈਂ ਕਿਹਾ ਵੀ ਕੀ ਗੱਲ ਹੋ ਗਈ, ਤੁਸੀਂ ਲਾਵਾਂ ਫੇਰੇ ਕਿਉਂ ਨਹੀਂ ਕਰਨੇ? ਕਹਿੰਦੇ ਵੀ ਮੁੰਡੇ ਦੀ ਪਹਿਲਾਂ ਪੇਪਰ ਮੈਰਿਜ ਹੋਈ ਸੀ, ਅਸੀਂ ਵਿਚੋਲਨ ਕੋਲ ਸਾਰੀ ਗੱਲ ਕੀਤੀ ਸੀ। ਮੈਂ ਕਿਹਾ ਸਾਨੂੰ ਤਾਂ ਵਿਚੋਲਨ ਨੇ ਕੁਛ ਨਹੀਂ ਦੱਸਿਆ, ਸਾਨੂੰ ਸਾਡੇ ਕੋਲ ਐਡਾ ਵੱਡਾ ਲੁਕੋ ਰੱਖਿਆ। ਮੇਰੀ ਕੁੜੀ ਕੁਵਾਰੀ ਆ, ਮੈਂ ਕਿਸੇ ਵਿਆਹ ਦੇ ਨਾਲ ਥੋੜੀ ਨਾ ਮੈਂ ਲਾ ਦੂੰਗੀ। ਸਾਡੇ ਨਾਲ ਐਡਾ ਵੱਡਾ ਧੋਖਾ ਕੀਤਾ। ਕਹਿੰਦੇ ਅਸੀਂ ਫੇਰੇ ਨਹੀਂ ਕਰਨੇ, ਸਾਡੇ ਨਾਲ ਏਦਾਂ ਕੁੜੀ ਤੋਰ ਦੋ, ਮਹੀਨੇ ਬਾਅਦ ਸਾਡਾ ਡਿਵੋਰਸ ਉਧਰੋਂ ਹੋਊਗਾ, ਅਸੀਂ ਉਦੋਂ ਲਾਵਾਂ ਫੇਰੇ ਕਰਨੇ। ਮੈਂ ਏਦਾਂ ਕੁੜੀ ਆਪਦੀ ਕਿਵੇਂ ਤੋਰਦਾ? ਮੈਨੂੰ ਇਨਸਾਫ ਚਾਹੀਦਾ, ਮੇਰੀ ਕੁੜੀ ਨੂੰ ਇਨਸਾਫ ਹੀ ਚਾਹੀਦਾ ਬਸ। ਮੇਰੇ ਹੱਥ ਜੋੜ ਕੇ ਬੇਨਤੀ ਆ, ਉਹਨਾਂ ਨੂੰ ਕੜੀ ਤੇ ਕੜੀ ਸਜ਼ਾ ਦਿੱਤੀ ਜਾਵੇ ਤੇ ਮੇਰੀ ਧੀ ਨੂੰ ਇਨਸਾਫ ਮਿਲੇ, ਅਸੀਂ ਕੁੜੀ ਉੱਥੇ ਹੀ ਤੋਰਾਂਗੇ।